ਪਣੀ ਭਾਗ ਦੇ ਅਫਸਰ ਸਹਿਬਾਨ ਨੇ ਇਸੇ ਵਿੱਚ ਸਵਾਗਤ ਕਰਦੇ ਕਾਬਾ ਸਾਹਿਬ ਨੇ ਜਿਹੜਾ ਜਨਤ ਦੇ ਜਿਹੜਾ ਆਪ ਬੁਲਾਇਆ ਪੂਰੇ ਪੰਜਾਬ ਦਾ ਜਿਹੜਾ ਖੇਤੀਬਾੜੀ ਭਾਗ ਹੈ ਅੱਜ ਇੱਥੇ ਪੰਜਾਬ ਦੇ ਵੱਖ-ਵੱਖ ਕੋਰੀਆਂ ਤੋਂ ਪੁੱਜਿਆ ਔਰ ਇੱਕ ਬਹੁਤ ਵੱਡੀ ਜਿਹੜੀ ਕਮੀ ਆ ਜਦੋਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸ਼ੁਰੂਆਤ ਹੋਣੀ ਆ ਉਹ ਤੋਂ ਲੈ ਕੇ ਅੱਜ ਤੱਕ ਜਿਹੜਾ ਰਿਜ਼ਰਵੇਸ਼ਨ ਦੀ ਜਿਹੜੀ ਦਿੱਤੀ ਆ ਉਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅੱਜ ਤੱਕ ਉਹ ਨਹੀਂ ਕੀਤਾ ਗਿਆ ਇੰਨੀ ਦੀ ਗੱਲ ਇਸ ਐਸੋਸੀਏਸ਼ਨ ਬਾਰੇ ਮੇਰੇ ਤੇ ਆਂਦੀ ਹੈ। ਔਰ ਦੂਸਰੀ ਜਿਹੜੀ ਇਹ ਗੱਲ ਆਂਦੀ ਗਈ ਕਿ ਜਿਹੜੀ ਪ੍ਰੋਮੋਸ਼ਨ ਦੇ ਵਿੱਚ ਜਿਹੜੀ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਪਾਲਿਸੀ ਆ ਉਹ ਵੀ ਜਿਹੜੀ ਪਾਲਸੀ ਆ ਵਾਇਓਲੇਸ਼ਨ ਆ ਆਫ ਕਨਸਟੀਟਿਊਸ਼ਨ ਆ ਇਹ ਮਾਮਲਾ ਵੀ ਇਹਦਾ ਵੀ ਮੇਰੇ ਧਿਆਨ ਚ ਲਿਆਦਾ ਔਰ ਇਸ ਸੰਬੰਧੀ ਜਿਹੜਾ ਹੈਗਾ ਅਸੀਂ ਭਰੋਸਾ ਤੋਂ ਆਨੇ ਆ ਖੇਤੀਬਾੜੀ ਵਿਭਾਗ ਦੇ ਵਿੱਚ ਜਿਹੜੀ ਇਹ ਪ੍ਰੋਮੋਸ਼ਨ ਨੂੰ ਲੈ ਕੇ ਜਿਹੜੀ ਇਰੈਗੂਲੈਰिटीज ਇਹਨਾਂ ਧਿਆਨ ਚ ਲੈਂਦੀਆਂ ਉਹਦੀ ਅਸੀਂ ਪੜਤਾਲ ਕਰਾਂਗੇ ਔਰ ਪੜਤਾਲ ਕਰਨ ਉਪਰੰਤ ਜੇ ਸਰਕਾਰ ਦੇ ਧਿਆਨ ਦੇ ਵਿੱਚ ਕੋਈ ਮਾਮਲਾ ਹੋਗਾ ਉਹ ਪਿਆ ਕੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ